ਕੀ ਟਾਈਮ ਤੋਂ ਦੁਦਿ ਆਇਆ ਮਾਟਾ ਦਾ ਇਹ ਜਮਤ ਤੇ ਬਰਨਾਲਾ ਜਿਲ੍ਹਾ ਸਾਤੇ ਸਾਣੇ ਇਹਨਾਂ ਨਾਲ ਦੇ ਨਾਲ ਲੱਗਦੇ ਨੇ ਤੇ ਇੱਥੇ ਉਹ ਇਧਰ ਉਧਰ ਵਾਰਨ ਦਾ ਕਰਕੇ ਦੂਸਰੇ ਜਿੰਦ ਵਿੱਚ ਚਲੇ ਜਾਂਦੇ ਨੇ ਇਸੇ ਲੱਡੀ ਦੇ ਵਿੱਚ ਜਿਹੜਾ ਸਾਡੇ ਦੇ ਜਿਹੜਾ ਪਿੰਡ ਹੈਗਾ ਤੁਪ ਕੋਟਰਨ ਸੀ ਇਹਦੇ ਵਿੱਚੋਂ ਇੱਕ ਬੱਬਲ ਜਿਸਕ ਨਾਮ ਦਾ ਨਵਾਂ ਲੜਕਾ ਉੱਠਿਆ ਹੋਇਆ ਇਹਨੇ ਕੁਝ ਆਪਣੇ ਨਾਲ ਸਾਥੀਆਂ ਨੂੰ ਜਾ ਕੇ ਬਰਨਾਲੇ ਦੇ ਵਿੱਚ ਲੈਣੇ ਵਾਲੇ ਪਿੰਡ ਦੇ ਵਿੱਚ ਕਿਸੇ ਦੀ ਕੁੱਟ ਮਾਰ ਕਰਨ ਗਏ ਸੀ ਪਿਛਲੀ 30 ਤਰੀਕ ਦੀ ਜਾਂਦਾ 34 ਤੋ ਉਹ ਬੰਦਾ ਨੂੰ ਨਹੀਂ ਮਿਲ ਸਕਿਆ ਉਹ ਵਾਰਦਾਤ ਨੂੰ ਜਾਣ ਨਹੀਂ ਦੇ ਸਿੱਕੇ ਦੇ ਵਾਪਸੀ ਤੇ ਆਉਂਦੇ ਹਨ ਨੇ ਪਹਿਲਾਂ ਉੱਥੇ ਇੱਕ ਟਰੈਕਟਰ ਸੀਗਾ ਆ ਰਿਹਾ ਹਿੰਮਤਪੁਰੇ ਦੇ ਨੇੜੇ ਉਹ ਟਰੈਕਟਰ ਵਾਲੇ ਨੂੰ ਪੁੱਟ ਕੇ ਤੇ ਉਹਦੇ ਨਾਲ ਟਰੈਕਟਰ ਬੰਦਾ ਨਾਲੇ ਕੁਝ 4900 ਰੁਪਏ ਜਵਾਕੋ ਫੋਕੇ ਲੈ ਗਏ ਉਸ ਤੋਂ ਬਾਅਦ ਰਾਤ ਨੂੰ ਕਰੀਬ 12:30 ਵਜੇ ਉਹਨੇ ਆ ਕੇ ਮੰਡੀ ਦੇ ਵਿੱਚ ਇਹਦੇ ਨਾਲ ਦਾ ਸਾਥੀ ਸੀ ਇੱਕ ਕਾਸ਼ਦੀਪ ਸਿੰਘ ਜਿਹੜਾ ਇੱਥੇ ਪਹਿਲਾਂ ਕਿਸੇ 38 ਜੀ ਕਾਰ ਦਾ ਡਰਾਈਵਰ ਲੱਗਾ ਸੀ ਤੇ ਉਹਦਨੇ ਹਟਾ ਦਿੱਤਾ ਸੀ ਉਹ ਵੀ ਰੰਜਿਸ਼ ਕਰਕੇ ਫਿਰ ਇਹਨਾਂ ਸਾਰਿਆਂ ਨੇ ਇਕੱਠੇ ਉਹਦੀ ਕਾਰ ਦੇ ਸਾਰੇ ਸ਼ੀਸ਼ੇ ਭੰਨ ਕੇ ਤੇ ਉਹਦੀ ਬਿੜੀਆਂ ਲੁੱਟ ਮਾਰ ਕੀਤੀ ਤੇ ਉਸ ਵਾਰਦੀ ਦੇ ਵਿੱਚ ਇਹ ਜਿਹੜੇ ਵਖੋਕ ਮੁਕੱਦਮੇ ਦਰਜ ਕਰਕੇ ਇਹਨਾਂ ਦੀ ਭਾਲ ਕੀਤੀ ਜੇ ਇਹਨਾਂ ਨੂੰ ਇਹਨਾਂ ਦੇ ਵਿੱਚੋਂ ਜਿਹੜੇ ਅਸੀਂ ਦੋ ਕਮਲਪ੍ਰੀਤ ਸਿੰਘ ਤੇ ਇੱਕ ਆਕਾਸ਼ਦੀਪ ਜਿਹੜਾ ਸੀ ਉਹ ਕਾਰ ਦਾ ਡਰਾਈਵਰ ਜਿਹੜਾ ਪਹਿਲਾਂ ਬਣਿਆ ਸੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੀ ਇੱਕ ਪੀਸ਼ ਕਰ ਲੈ ਇਹਨਾਂ ਦੇ ਨਾਲ ਦੇ ਹੋਰ ਵੀ ਜਿਹੜੇ 7 ਜਿਹੜੇ ਵਿਅਕਤੀ ਇਹਨਾਂ ਦੇ ਨਾਲ ਨੇ ਜਿਨ੍ਹਾਂ ਨੂੰ ਛੇਤੀ ਗ੍ਰਿਫਤਾਰ ਕੀਤਾ ਜਾਊਗਾ ਤੇ ਇਸ ਤੋਂ ਇਸੇ ਲਈ ਜਿਹੜਾ ਇੱਕ ਆਮ ਪਿਛਲੇ ਜੰਨੀ ਸੰੀਤਾ ਰਾਣੀ ਨਿਹਾਲ ਸਿੰਘ ਵਾਲੇ ਤੋਂ ਆਪਣੇ ਘਰ ਵਾਲੇ ਜਨਾਂ ਮੋਟਰਸਾਈਕਲ ਤੇ ਜਾ ਰਹੀ ਸੀ ਤਾਂ ਪਿੱਛੋਂ ਦੋ ਜਿਹੜੇ ਵਿਅਕਤੀ ਮੋਟਰਸਾਈਕਲ ਤੇ ਆਏ ਤੇ ਉਹਨਾਂ ਨੇ ਝੱਟ ਬਾਰਕ ਦਾ ਮੁਆਰਬ ਹੋਇਆ ਤੇ ਜਿਹਦਾ ਸਾਨੂੰ ਉਹਦਾ ਮੋਟਰਸਾਈਕਲ ਦਾ ਨੰਬਰ ਪਤਾ ਲੱਗਣ ਤੇ ਉਹਨੂੰ ਲਾਪਤਾਰ ਵੀ ਕਰਕੇ ਤੇ ਉਹਨਾਂ ਨੇ ਚੋਰੀਸ਼ ਕੀਤੀ ਤਾਂ ਉਹਦੇ ਦੋ ਆਦਮੀ ਜਿਹੜੇ ਨਿਹਾਲ ਸਿੰਘ ਵਾਲੇ ਦੇ ਉਹ ਵੀ ਫਿਕਰ ਹੋਏ ਐ ਅੰਮਰਚ ਅਸੀਂ ਇੱਕ ਕਾਲ ਮੈਨੂੰ ਫੜ ਕੇ ਜਦੋਂ ਬਾਅਦ ਵਿੱਚ ਵਰਤਿਆ ਮੋਟਰਸਾਈਕਲ ਬਰੰਬਤ ਕਰਾ ਲਿਆ ਤੇ ਦੂਸਰੇ ਆਲਮੀ ਨੂੰ ਫੜਦੇ ਜਲਦੀ ਜਿਹੜਾ ਸੀ ਉਹਦਾ ਜਿਹੜਾ ਮੋਬਾਈਲ ਉਹ ਵੀ ਬਰੰਦ ਕਰਾਉਂਗੇ ਉਹਨਾਂ ਤੋਂ ਪਹਿਲਾਂ ਇੱਕ ਕੇਸ ਦਰਜ ਨੇ ਜੀ ਉਹ 307 ਦੇ ਕੇਸ ਦੇ ਵਿੱਚੋਂ ਪਹਿਲੋਂ ਬਾਹਰ ਆਇਆ ਇਹ ਤਰਫਾਂ ਦੇ ਕੇਸ ਵਿੱਚ ਜੇਬ ਸੀ ਇਹਦੇ ਨਾਲ ਦਾ ਇੱਕ ਹੋਰ ਵੀ ਹੈ ਜਿਹੜਾ ਕਿ ਕਮਲਪ੍ਰੀਤਾ ਉਹਦੇ ਤੇ ਵੀ 307 ਦੀ ਪੀਟੀ ਦਾ ਕੇਸ ਸੀਗਾ ਉਹ ਵੀ ਜੇ ਤਰ੍ਹਾਂ ਤੋਂ ਬਾਹਰ ਆਇਆ ਹੁਣ ਬਾਹਰ ਆ ਕੇ ਇਕੱਠੇ ਹੋ ਕੇ ਦੁਆਰਾ ਇਹਨਾਂ ਨੇ ਇੱਕ ਹਮ ਲੁੱਟਾ ਮਾਰਨ ਦੀ ਕੋਸ਼ਿਸ਼ ਕੀਤੀ ਤੇ ਕਿੰਨੇ ਬੰਦਿਆਂ ਦਾ ਗੈਂਗ ਹੈ ਇਹ ਕੁੱਲ 9 ਬੰਦੇ ਸੀ ਕਿੰਨੇ ਅਰੈਸਟ ਹੋਏ ਕਿੰਨੇ ਬਾਕੀ ਰਹਿ ਗਏ ਇੱਥੇ ਦੋ ਅਸੀਂ ਇਫਤਾਰ ਕੀਤੇ ਆ ਕਿ ਸੱਤ ਰਹਿੰਦੇ ਆ ਉਹਨਾਂ ਨੂੰ ਕਰ ਰਹੇ ਆ ਜਲਦੀ ਇਫਤਾਰ ਕਰਨਾ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਤੋਂ ਪੁਲਿਸ ਵੱਲੋਂ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਇਹ ਬਾਦਰ ਦਾ ਏਰੀਆ ਹੋਣ ਕਰਕੇ ਇੱਥੇ ਜਿਹੜੀਆਂ ਲੁੱਟ ਖੋਹ ਦੀ ਵਾਰਦਾਤ ਬਹੁਤ ਜ਼ਿਆਦਾ ਹੁੰਦੀ ਆ ਤੇ ਲੋਕ ਇੱਥੋਂ ਵਾਰਦਾਤ ਕਰਕੇ ਬਠਿੰਡਾ ਜਿਲ੍ਹਾ ਜਾਂ ਮਰਵਾੜ ਜਿਲ੍ਹੇ ਨੂੰ ਚਲੇ ਜਾਂਦੇ ਆ ਤੇ ਉਹ ਉਸ ਅਲਟੀ ਦੇ ਵਿੱਚ ਇਹ ਵਾਰਦਾਤਾਂ ਕਰਦੇ ਰਹਿੰਦੇ ਆ ਪਰ ਮੈਂ ਤੁਹਾਨੂੰ ਪਿਛਲੀ ਵਾਰ ਵੀ ਦੱਸਿਆ ਸੀ ਕਿ ਅਸੀਂ ਕਾਫੀ ਸਾਰੇ ਮੁਕੱਦਮੇ ਦਰਜ ਕਰਕੇ ਲੁੱਟ ਖੋਹ ਦੇ ਤੇ ਜਿਹੜੇ estranger ਮਰਦਾਂ ਤੋਂ ਆਉਣ ਦੇ ਨਾਲੇ ਬੰਦੇ ਸਾਰੇ ਜਿੰਨਾਂ ਜਿਠਾਏ ਜਿਨ੍ਹਾਂ ਦੀ ਗਿਣਤੀ ਤਕਰੀਬਨ ਇਹਨਾਂ ਨੂੰ ਪਾ ਕੇ ਵਿੱਚ ਜਿਹੜੇ ਕਮਾਂ ਤੇ ਉਹ 47% ਦੇ ਨੇੜੇ ਹੋ ਗਈ ਹੈ ਜਿਨ੍ਹਾਂ ਦੇ ਉੱਤੇ ਵੀ 22 ਮਕਦਮੇ ਦਰਜ ਕਰਕੇ ਉੱਤੇ ਸਾਰੇ ਬੰਦੇ ਜੇਲ੍ਹ ਚ ਬਿਠਾਏ